ਅੱਜ ਮੈਂ ਜੱਗੋ 13ਵੀਂ ਗੱਲ ਕਰਨ ਜਾ ਰਿਹਾ, ਕਈਆਂ ਨੂੰ ਹਜਮ ਹੋਣੀ, ਕਈਆਂ ਨੂੰ ਹਜਮ ਨਹੀਂ ਹੋਣੀ, ਪਰ ਇਹ ਗੱਲ ਤੈਅ ਆ, ਫਗਵਾੜਾ ਦਾ ਮੇਅਰ ਆਮ ਆਦਮੀ ਪਾਰਟੀ ਦਾ ਬਣਨਾ ਤੈਅ ਹੈਗਾ। ਤੇ ਕਾਂਗਰਸ ਪਾਰਟੀ ਨੇ ਤਾਂ ਤਾੜੀਆਂ ਮਾਰਤੀਆਂ, ਲੱਡੂਆਂ ਨਾਲ ਮੂੰਹ ਮਿੱਠੇ ਕਰ ਲਏ। ਬਹੁਤ ਸਾਰੇ ਜਿਹੜੇ ਕੈਂਡੀਡੇਟ ਜਿੱਤ ਚੁੱਕੇ ਆ, ਉਹਨਾਂ ਨੇ ਪਾਠ ਵੀ ਸੁੱਖ ਲਏ ਆ। ਬਹੁਤ ਸਾਰੇ ਲੋਕਾਂ ਨੇ ਤਾਂ ਲਿਮਟਾਂ ਬਣਾ ਲਈਆਂ, ਕਈਆਂ ਨੇ ਪਲਾਟ ਵੇਚਣ ਤੇ ਲਾ ਤੇ ਭਾਈ ਕਰੋੜ, 2 ਕਰੋੜ, 50 ਲੱਖ, 60 ਲੱਖ ਰੁਪਈਆ ਲੱਗ ਗਿਆ, ਮੇਅਰ ਦੀ ਕੁਰਸੀ ਆਪਾਂ ਲੈਣੀ ਆ। ਆਮ ਆਦਮੀ ਪਾਰਟੀ ਦੀਆਂ 13 ਸੀਟਾਂ, 3 ਅਕਾਲੀ ਦਲ, 4 ਬੀਜੇਪੀ ਤੇ 5 ਆਜ਼ਾਦ। 25 ਸੀਟਾਂ ਇਸ ਵੇਲੇ ਆਮ ਆਦਮੀ ਪਾਰਟੀ ਕੋਲ ਜਾ ਸਕਦੀਆਂ ਆ। ਦੂਜੇ ਪਾਸੇ ਕਾਂਗਰਸ ਪਾਰਟੀ ਕੋਲ 22 ਸੀਟਾਂ ਤੇ 3 ਸੀਟਾਂ ਬੀਐਸਪੀ ਕੋਲ, 50 ਸੀਟਾਂ, ਮਤਲਬ 25 ਸੀਟਾਂ ਇੱਧਰ ਹੋ ਗਈਆਂ, 25 ਸੀਟਾਂ ਇੱਧਰ ਹੋ ਗਈਆਂ, ਦੋਨੇ ਪਾਸੇ ਫਸਵਾਂ ਮੁਕਾਬਲਾ ਇਸ ਵੇਲੇ ਬਣ ਗਿਆ ਆ। ਜੇ ਆਪਾਂ ਮੋਟੀ ਮੋਟੀ ਗੱਲ ਕਰ ਲਈਏ, ਮੁਕਾਬਲਾ ਸੰਜੀਵ ਬੁੱਗਾ ਤੇ ਨਿੱਕਾ ਸੁਧੀਰ ਦੇ ਹੱਕ 'ਚ ਆ। ਸੰਜੀਵ ਬੁੱਗੇ ਦਾ ਜੇਕਰ ਨਾਮ ਸਾਹਮਣੇ ਆਉਂਦਾ, ਮਨੀਸ਼ ਪ੍ਰਭਾਕਰ, ਰਾਮਪਾਲ ਉੱਪਲ, ਜਤਿੰਦਰ ਬਰਮਾਨੀ, ਇਹ ਵੀ ਸਾਡੇ ਸੂਤਰ ਕਹਿੰਦੇ ਆ ਵੀ ਸੰਜੀਵ ਬੁੱਗੇ ਨੂੰ ਹਰ ਹਾਲਤ ਅਸੀਂ ਮੇਅਰ ਨਹੀਂ ਬਣਨ ਦੇਣਾ। ਪਰ ਇਹਨਾਂ ਦਾ ਆਪਸੀ ਇੰਨਾ ਕਲੇਸ਼ ਬਣ ਚੁੱਕਾ ਕਿ ਮੌਕੇ ਦੇ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਨੂੰ ਵੀ ਟੈਨਸ਼ਨ ਪੈ ਚੁੱਕੀ ਆ। ਠੰਡ ਦੇ ਵਿੱਚ ਹੁਣ ਨੂੰ ਗਰਮੀ ਆਉਣੀ ਸ਼ੁਰੂ ਹੋ ਗਈ ਆ। ਵੀ ਬੜੀ ਸਖਤ ਸਖਤ ਇਹ ਗੱਲ ਭਾਜਪਾ ਨੇ, ਸ਼੍ਰੋਮਣੀ ਅਕਾਲੀ ਦਲ ਨੇ ਕਲੀਅਰ ਕਰਤੀ ਆ। ਆਮ ਆਦਮੀ ਪਾਰਟੀ ਨੂੰ ਸੁਨੇਹਾ ਦੇ ਦਿੱਤਾ ਵੀ ਭਾਈ ਆਮ ਆਦਮੀ ਪਾਰਟੀ ਨੇ ਮੇਅਰ ਹੋਣਾ ਤੇ ਤੋੜ ਜੋੜ ਤਾਂ ਕਰਨੀ ਹੁੰਦੀ ਆ। ਜੇਕਰ ਭਾਜਪਾ ਦੇ ਕਿਸੇ ਵੀ ਉਮੀਦਵਾਰ ਨੂੰ ਟੱਚ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਟੱਚ ਕੀਤਾ, ਚਾਹੇ ਇਦਾਂ ਤੇ ਚਾਹੇ ਇਦਾਂ, ਮਤਲਬ ਸ਼ਾਮਲ ਕਰਨ ਦੀ ਗੱਲ ਹੋਈ, ਤਾਂ ਤੁਹਾਨੂੰ ਬਿਲਕੁਲ ਵੀ ਸਮਰਥਨ ਨਹੀਂ ਦਿੱਤਾ ਜਾਊਗਾ। ਸਾਡੇ ਇਹ ਵੀ ਸੂਤਰਾਂ ਤੋਂ ਮੁਕੰਮਲ ਜਾਣਕਾਰੀ ਆ, ਮਨੀਸ਼ ਪ੍ਰਭਾਕਰ, ਨਿੱਕਾ ਸੁਧੀਰ, ਪਦਮ ਸੁਧੀਰ ਨਿੱਕਾ, ਸੰਜੀਵ ਬੁੱਗਾ, ਇੱਕ ਦੋ ਹੋਰ ਲੀਡਰ ਇਹ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਹੈਗੇ ਆ। ਕਿਸੇ ਵੇਲੇ ਵੀ ਪਟਾਕਾ ਪੈ ਜਾਣਾ ਆ। ਜਿਹੜਾ ਤਾਂ ਭਾਈ ਦਾਅ ਖੇਡ ਗਿਆ, ਉਹ ਤਾਂ ਮੇਅਰ ਬਣ ਜੂ, ਚਾਰ ਗਨਮੈਨ ਵੀ ਮਿਲ ਜੂਗੇ, ਗੱਡੀ ਵੀ ਬੱਤੀ ਵਾਲੀ ਮਿਲ ਜੂਗੇ। ਜੇ ਆਪਾਂ ਕਹੋਗੇ ਅਸੀਂ ਪੁਰਾਣੇ ਆ ਜੀ, ਅਸੀਂ ਏਦਾਂ ਉਦਾਂ, ਤੇ ਫਿਰ ਭਾਈ ਬੈਠੇ ਰਹੋ ਘਰ ਦੇ ਵਿੱਚ। ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਆ, ਉਹ ਤੈਅ ਹੈਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਗਵਾੜੇ ਦੀਆਂ ਨਗਰ ਨਿਗਮ ਚੋਣਾਂ ਖਤਮ ਹੋ ਗਈਆਂ, ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗ ਚੁੱਕਾ ਹੈ। ਇਸ ਬਾਰੇ ਮੇਅਰ ਕਿਹੜਾ ਬਣਦਾ ਆ, ਇਹਦੀ ਭਾਲ ਦੇ ਵਿੱਚ ਆਪਾਂ ਹਰਦੀਪ ਸਿੰਘ ਤੱਕੜ ਜੀ ਨਾਲ ਗੱਲ ਕਰ ਰਹੇ ਹਾਂ। ਕੌਣ ਮੇਅਰ ਬਣ ਰਿਹਾ ਜੀ?
ਦੇਖੋ ਜੀ, ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਮੁਬਾਰਕਾਂ ਦਿੰਦੇ ਹਾਂ, ਬੜੇ ਅਮਨ ਅਮਾਨ ਦੇ ਨਾਲ ਚੋਣਾਂ ਸੰਪੰਨ ਹੋ ਗਈਆਂ। ਅੱਜ ਮੈਂ ਜੱਗੋ 13ਵੀਂ ਗੱਲ ਕਰਨ ਜਾ ਰਿਹਾ, ਕਈਆਂ ਨੂੰ ਹਜਮ ਹੋਣੀ, ਕਈਆਂ ਨੂੰ ਹਜਮ ਨਹੀਂ ਹੋਣੀ, ਪਰ ਇਹ ਗੱਲ ਤੈਅ ਆ, ਫਗਵਾੜਾ ਦਾ ਮੇਅਰ ਆਮ ਆਦਮੀ ਪਾਰਟੀ ਦਾ ਬਣਨਾ ਤੈਅ ਹੈਗਾ। ਸਾਡੇ ਸੂਤਰਾਂ ਤੋਂ ਬੜੀ ਸਟੀਕ ਜਾਣਕਾਰੀ ਆ, ਜੋ ਬਿਲਕੁਲ ਜੋ ਮੈਂ ਗੱਲਾਂ ਤੁਹਾਨੂੰ ਦੱਸਣ ਜਾ ਰਿਹਾ, ਇਨ ਬਿਨ ਸੱਚ ਹੋ ਸਕਦੀਆਂ ਆ, ਕਿਉਂਕਿ ਜੋ ਅਸੀਂ ਚੋਣਾਂ 'ਚ ਦੱਸਿਆ ਸੀ ਵੀ ਕੌਣ ਜਿੱਤੂ, ਕੌਣ ਹਾਰੂ, ਕੌਣ ਪਹਿਲੇ ਨੰਬਰ ਤੇ ਆਊ, ਕੌਣ ਤੀਜੇ ਤੇ ਆਊ, ਇਨ ਬਿਨ ਰਿਜ਼ਲਟ ਵੀ ਸਾਨੂੰ ਇਦਾਂ ਦਾ ਮਿਲ ਗਿਆ। ਸਾਨੂੰ ਸੀਟਾਂ ਦੱਸੀਆਂ ਵੀ ਕਿਹਦੇ ਕਿਹਦੇ ਕੋਲ ਜਾਣੀਆਂ, ਉਹ ਵੀ ਦੱਸਤੀਆਂ। ਅੱਜ ਹੁਣ ਗੱਲ ਧਿਆਨ ਦੇ ਨਾਲ ਸੁਣ ਲਿਓ, ਵੀਡੀਓ 5-7 ਮਿੰਟ ਦੀ ਹੋਣੀ ਹੈ, ਐਂਡ ਤੱਕ ਦੇਖ ਲਿਓ। ਦੇਖੋ, ਇਸ ਵੇਲੇ ਆਮ ਆਦਮੀ ਪਾਰਟੀ ਨੂੰ 12 ਸੀਟਾਂ ਆਈਆਂ, ਕਾਂਗਰਸ ਨੂੰ 22 ਸੀਟਾਂ ਆਈਆਂ, ਬੀਐਸਪੀ ਨੂੰ 3, ਅਕਾਲੀ ਦਲ ਨੂੰ ਵੀ 3, ਭਾਜਪਾ ਨੂੰ 4 ਤੇ ਆਜ਼ਾਦ ਉਮੀਦਵਾਰ ਜਿੱਤਿਆ 6।
ਹਾਂਜੀ।
50 ਸੀਟਾਂ ਦਾ ਇਹ ਰਿਜ਼ਲਟ ਸੀਗਾ।
ਹਾਂਜੀ।
ਤੇ ਕਾਂਗਰਸ ਪਾਰਟੀ ਨੇ ਤਾਂ ਤਾੜੀਆਂ ਮਾਰਤੀਆਂ, ਲੱਡੂਆਂ ਨਾਲ ਮੂੰਹ ਮਿੱਠੇ ਕਰ ਲਏ। ਬਹੁਤ ਸਾਰੇ ਜਿਹੜੇ ਕੈਂਡੀਡੇਟ ਜਿੱਤ ਚੁੱਕੇ ਆ, ਉਹਨਾਂ ਨੇ ਪਾਠ ਵੀ ਸੁੱਖ ਲਏ ਆ। ਬਹੁਤ ਸਾਰੇ ਲੋਕਾਂ ਨੇ ਤਾਂ ਲਿਮਟਾਂ ਬਣਾ ਲਈਆਂ, ਕਈਆਂ ਨੇ ਪਲਾਟ ਵੇਚਣ ਤੇ ਲਾ ਤੇ, ਭਾਈ ਕਰੋੜ, 2 ਕਰੋੜ, 50 ਲੱਖ, 60 ਲੱਖ ਰੁਪਈਆ ਲੱਗ ਗਿਆ, ਮੇਅਰ ਦੀ ਕੁਰਸੀ ਆਪਾਂ ਲੈਣੀ ਆ। ਕਾਂਗਰਸ ਦੇ ਉਮੀਦਵਾਰਾਂ ਨਾਲ ਜਦੋਂ ਅਸੀਂ ਅੰਦਰਗਤੀ ਗੱਲ ਕੀਤੀ ਆ, ਲੱਡੂ ਸਾਰਿਆਂ ਦੇ ਫੁੱਟਣੇ ਸ਼ੁਰੂ ਹੋਏ ਆ। ਹਰ ਬੰਦਾ ਇਹ ਚਾਹੁੰਦਾ ਵੀ ਗਨਮੈਨ ਵੀ ਚਾਰ ਮਿਲ ਜਾਣੇ ਆ, ਲਾਲ ਬੱਤੀ ਮਿਲ ਜਾਣੀ, ਟੌਰ ਪੂਰੀ ਕੱਢਾਂਗੇ। ਪਰ ਉਹਨਾਂ ਦੀਆਂ ਉਮੀਦਾਂ ਤੇ ਰੋਕ ਲੱਗਦੀ ਦਿਖਾਈ ਦੇ ਰਹੀ ਆ। ਸਾਰਿਆਂ ਨੇ ਕਹਿਣਾ ਭਾਈ 12 ਸੀਟਾਂ ਵਾਲਾ ਮੇਅਰ ਕਿੱਦਾਂ ਬਣ ਜੂ, ਜਦ ਕਿ 26-27 ਸੀਟਾਂ ਚਾਹੀਦੀਆਂ। ਸੁਣ ਲਓ ਧਿਆਨ ਦੇ ਨਾਲ, ਆਮ ਆਦਮੀ ਪਾਰਟੀ ਦੀਆਂ 12 ਸੀਟਾਂ, ਜਦ ਕਿ ਹਰਪ੍ਰੀਤ ਭੋਗਲ 10 ਨੰਬਰ ਤੋਂ ਵੱਡੇ ਚਿਹਰੇ ਵਿਨੋਦ ਪਰਵਾਨੀ ਨੂੰ ਹਰਾ ਕੇ ਜਿੱਤੇ ਆ। ਉਹ ਕੱਲ੍ਹ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਇਸ ਵੇਲੇ 13 ਸੀਟਾਂ ਆਮ ਆਦਮੀ ਪਾਰਟੀ ਦੇ ਕੋਲ ਆ ਚੁੱਕੀਆਂ। ਅਕਾਲੀ ਦਲ, ਭਾਜਪਾ, ਸਾਡੇ ਸੂਤਰ ਇਹ ਗੱਲ ਦੱਸ ਰਹੇ ਆ ਵੀ ਅਕਾਲੀ ਦਲ, ਭਾਜਪਾ ਸ਼ਹਿਰ ਦੇ ਵਿਕਾਸ ਦੇ ਲਈ, ਸ਼ਹਿਰ ਦੀ ਬਿਹਤਰੀ ਦੇ ਲਈ ਹੋ ਸਕਦਾ ਆ ਉਹ ਵੀ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਦੇਣ। ਉਸ ਤੋਂ ਬਾਅਦ ਪੰਜ ਉਮੀਦਵਾਰ ਬਚੇ। ਪੰਜ ਆਜ਼ਾਦ ਉਮੀਦਵਾਰ ਵੀ ਲਗਭਗ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਹੈਗੇ ਆ, ਕਿਉਂਕਿ ਹਰ ਬੰਦਾ ਚਾਹੁੰਦਾ ਭਾਈ ਜਿਸ ਦੀ ਸਰਕਾਰ ਉਸ ਦਾ ਮੇਅਰ ਬਣਾਇਆ ਜਾਵੇ, ਕਿਉਂਕਿ ਪਿਛਲੀ ਵਾਰ ਕਾਂਗਰਸੀ ਸਰਕਾਰ ਸੀਗੀ, ਲਗਭਗ 3-4 ਸਾਲਾਂ ਤੋਂ, 5 ਸਾਲਾਂ ਤੋਂ ਜਦੋਂ ਸਰਕਾਰ ਕਾਂਗਰਸੀ ਸੀਗੀ, ਇੱਕ ਵੀ ਉੱਥੇ ਕੰਮ ਨਹੀਂ ਹੋਇਆ, ਕੰਮ ਰੁਕੇ ਹੋਏ ਸੀ। ਤੇ ਰਲਾ ਮਿਲਾ ਕੇ ਜੇ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਦੀਆਂ 13 ਸੀਟਾਂ, 3 ਅਕਾਲੀ ਦਲ, 4 ਬੀਜੇਪੀ ਤੇ 5 ਆਜ਼ਾਦ, 25 ਸੀਟਾਂ ਇਸ ਵੇਲੇ ਆਮ ਆਦਮੀ ਪਾਰਟੀ ਕੋਲ ਜਾ ਸਕਦੀਆਂ ਆ। ਦੂਜੇ ਪਾਸੇ ਕਾਂਗਰਸ ਪਾਰਟੀ ਕੋਲ 22 ਸੀਟਾਂ ਤੇ 3 ਸੀਟਾਂ ਬੀਐਸਪੀ ਕੋਲ, 50 ਸੀਟਾਂ, ਮਤਲਬ 25 ਸੀਟਾਂ ਇੱਧਰ ਹੋ ਗਈਆਂ, 25 ਸੀਟਾਂ ਇੱਧਰ ਹੋ ਗਈਆਂ, ਦੋਨੇ ਪਾਸੇ ਫਸਵਾਂ ਮੁਕਾਬਲਾ ਇਸ ਵੇਲੇ ਬਣ ਗਿਆ ਆ। ਸੋ ਕਾਂਗਰਸ ਦੇ ਹੱਥ ਪੱਲੇ ਪੈਂਦਾ ਬਾਹਲਾ ਕੁਝ ਦਿਖਾਈ ਨਹੀਂ ਦਿੰਦਾ, ਹਾਲਾਂਕਿ ਸੀਟਾਂ ਜ਼ਰੂਰ 25 ਆ। ਇਹ ਵੀ ਨਹੀਂ ਪਤਾ ਵੀ ਬਸਪਾ ਨੇ ਕਦੋਂ ਪੱਲੜਾ ਛੱਡ ਜਾਣਾ। ਬਸਪਾ ਪਾਰਟੀ ਬੜੀ ਸੂਝਵਾਨ ਪਾਰਟੀ ਆ, ਲੀਡਰ ਬੜੇ ਸੂਝਵਾਨ ਆ। ਉਹ ਕਹਿੰਦੇ ਠੀਕ ਆ ਭਾਈ, ਇਲੈਕਸ਼ਨ ਇਕੱਠੇ ਲੜੀ ਸੀ, ਪਰ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਸਮਰਥਨ ਦੇਵਾਂਗੇ। ਪੰਜਾਬ ਪ੍ਰਧਾਨ ਚਾਹੇ ਆਪਾਂ ਭੈਣ ਕੁਮਾਰੀ ਮਾਇਆਵਤੀ, ਉਹਨਾਂ ਦੇ ਬਿਨਾਂ ਕੋਈ ਵੀ ਪੱਤਾ ਇੱਥੇ ਨਹੀਂ ਹਿੱਲਣਾ। ਮੋਟੀ ਮੋਟੀ ਗੱਲ ਇਹ ਆ ਵੀ ਸੀਟਾਂ ਹਜੇ 22 ਆ ਕਾਂਗਰਸ ਕੋਲ, ਤੇ ਬਹੁਤ ਸਾਰੇ ਕੈਂਡੀਡੇਟ ਇਸ ਵੇਲੇ ਕਾਂਗਰਸ ਦੇ, ਔਨ ਰਿਕਾਰਡ ਮੈਂ ਗੱਲ ਕਹਿ ਰਿਹਾ, ਸੂਤਰਾਂ ਦੀ ਵੱਡੀ ਜਾਣਕਾਰੀ ਸਾਂਭ ਲਓ ਜੇ ਸਾਂਭ ਹੁੰਦੇ ਆ, ਬਹੁਤ ਸਾਰੇ ਕਾਂਗਰਸ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਹੈਗੇ ਆ, ਤਿਆਰੀਆਂ ਫੁੱਲ ਆ ਉਹਨਾਂ ਦੀਆਂ। ਉਹ ਕਹਿੰਦੇ ਭਾਈ ਸਰਕਾਰ 'ਚ ਆਵਾਂਗੇ, ਚਾਰ ਪੈਸੇ ਆਪਣੇ ਵਾਰਡ 'ਚ ਲਾ ਕੇ ਕੰਮ ਵੀ ਕਰਾਵਾਂਗੇ। ਹੁਣ ਕਾਂਗਰਸ ਦਾ ਅੰਦਰੂਨੀ ਕਲੇਸ਼ ਵੀ ਸਿਖਰਾਂ ਤੇ ਪਹੁੰਚ ਗਿਆ ਆ। ਉਹ ਕਿੱਦਾਂ ਪਹੁੰਚ ਗਿਆ, ਸੁਣ ਲਓ ਵੀ ਗੱਲ ਧਿਆਨ ਦੇ ਨਾਲ। ਸੰਜੀਵ ਬੁੱਗਾ ਜਿਹੜੇ ਸਭ ਤੋਂ ਸੀਨੀਅਰ ਕੈਂਡੀਡੇਟ ਆ, ਚੰਗੇ ਬੰਦੇ ਆ, ਉਹ ਇਸ ਵੇਲੇ ਸਭ ਤੋਂ ਵੱਡੀ ਰੇਸ 'ਚ ਹੈਗੇ ਆ ਕਾਂਗਰਸ ਪਾਰਟੀ ਵੱਲੋਂ ਮੇਅਰ ਬਣਨ 'ਚ। ਦੂਜੇ ਪਾਸੇ ਪਦਮ ਸੁਧੀਰ ਨਿੱਕਾ, ਉਹ ਵੀ ਬੜੇ ਸੀਨੀਅਰ ਹੈਗੇ ਆ। ਉਸ ਦੇ ਨਾਲ ਨਾਲ ਆਪਾਂ ਗੱਲ ਕਰ ਲਈਏ ਬੰਟੀ ਵਾਲੀਏ ਦੀ, ਫਿਰ ਗੱਲ ਕਰ ਲਈਏ ਰਾਮਪਾਲ ਉੱਪਲ ਜੀ, ਮਨੀਸ਼ ਪ੍ਰਭਾਕਰ ਬੜੇ ਤੇਜ਼ ਧਰਾਰ ਲੀਡਰ ਹੈਗੇ ਆ, ਤੇ ਜਤਿੰਦਰ ਬਰਵਾਨੀ। ਇਹ 6 ਬੰਦੇ ਕਾਂਗਰਸ ਪਾਰਟੀ ਵੱਲੋਂ ਮੇਅਰ ਦੇ ਕੈਂਡੀਡੇਟ ਹੈਗੇ ਆ, ਬਣਨਾ ਚਾਹੁੰਦੇ ਆ। ਪਰ ਇਹਨਾਂ ਦਾ ਆਪਸੀ ਇੰਨਾ ਕਲੇਸ਼ ਬਣ ਚੁੱਕਾ ਕਿ ਮੌਕੇ ਦੇ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਨੂੰ ਵੀ ਟੈਨਸ਼ਨ ਪੈ ਚੁੱਕੀ ਆ। ਠੰਡ ਦੇ ਵਿੱਚ ਉਸ ਨੂੰ ਗਰਮੀ ਆਉਣੀ ਸ਼ੁਰੂ ਹੋ ਗਈ ਆ ਵੀ ਭਾਈ ਸੀਟਾਂ ਤਾਂ ਵੱਧ ਲੈ ਲਈਆਂ, ਹੁਣ ਮੇਅਰ ਬਣਾਈਏ ਕਿਹਦਾ? ਕਿਉਂਕਿ ਜੇਕਰ ਸੰਜੀਵ ਬੁੱਗੇ ਦਾ ਨਾਮ ਮੋਹਰੇ ਆਉਂਦਾ ਤੇ ਬਾਕੀ ਉਮੀਦਵਾਰ ਇਤਰਾਜ਼ ਕਰਦੇ ਆ, ਨਿੱਕੇ ਸੁਧੀਰ ਦਾ ਆਉਂਦਾ ਤੇ ਸੰਜੀਵ ਬੁੱਗਾ ਇਤਰਾਜ਼ ਕਰਦੇ ਆ। ਜੇ ਆਪਾਂ ਮੋਟੀ-ਮੋਟੀ ਗੱਲ ਕਰ ਲਈਏ, ਮੁਕਾਬਲਾ ਸੰਜੀਵ ਬੁੱਗਾ ਤੇ ਨਿੱਕਾ ਸੁਧੀਰ ਦੇ ਹੱਕ 'ਚ ਆ। ਸੰਜੀਵ ਬੁੱਗੇ ਦਾ ਜੇਕਰ ਨਾਮ ਸਾਹਮਣੇ ਆਉਂਦਾ, ਮਨੀਸ਼ ਪ੍ਰਭਾਕਰ, ਰਾਮਪਾਲ ਉੱਪਲ, ਜਤਿੰਦਰ ਬਰਮਾਨੀ, ਇਹ ਵੀ ਸਾਡੇ ਸੂਤਰ ਕਹਿੰਦੇ ਆ ਵੀ ਸੰਜੀਵ ਬੁੱਗੇ ਨੂੰ ਹਰ ਹਾਲਤ ਅਸੀਂ ਮੇਅਰ ਨਹੀਂ ਬਣਨ ਦੇਣਾ, ਚਾਹੇ ਜੋ ਮਰਜ਼ੀ ਹੋ ਜਾਵੇ, ਮਾਪਦੰਡ ਖੇਡਣੇ ਪੈਣ। ਸੋ ਸੰਜੀਵ ਬੁੱਗਾ ਹੈਗੇ ਮਜ਼ਬੂਤ ਦਾਅਵੇਦਾਰ ਆ, ਚੰਗੇ ਬੰਦੇ ਆ, ਪਰ ਉਹਨਾਂ ਦੇ ਲੱਤਾਂ ਖਿੱਚਣੀਆਂ ਸ਼ੁਰੂ ਆ, ਪੈਰ ਨਹੀਂ ਲੱਗ ਰਹੇ, ਆਪਸੀ ਬਹੁਤ ਸਾਰਾ ਇਹਨਾਂ ਦਾ ਕਲੇਸ਼ ਪਿਆ ਹੋਇਆ ਆ। ਤੇ ਜੇਕਰ ਬਸਪਾ ਦੀ ਗੱਲ ਕਰ ਲਈਏ ਤਾਂ ਬਸਪਾ ਵੱਲੋਂ ਵੀ ਇਹ ਗੱਲਾਂ ਸ਼ੁਰੂ ਹੋ ਗਈਆਂ ਵੀ ਜੇ ਆਮ ਆਦਮੀ ਪਾਰਟੀ ਬਸਪਾ ਦਾ ਸੀਨੀਅਰ ਮੇਅਰ ਬਣਾਉਂਦੀ ਆ ਤੇ ਉਹ ਪਾਰਟੀ ਦੇ ਨਾਲ ਜਾ ਸਕਦੇ, ਕਿਉਂਕਿ ਸੀਨੀਅਰ ਮੇਅਰ ਤਾਂ ਕਾਂਗਰਸ ਹੀ ਬਣਾ ਰਹੀ ਆ, ਪਰ ਬਸਪਾ ਬੜੀ ਸਿਆਣੀ ਪਾਰਟੀ, ਉਹ ਕਹਿੰਦੀ ਕਾਂਗਰਸ ਦੇ ਨਾਲ ਜਾ ਕੇ ਕਰਨਾ ਕੀ ਆ, ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਆ, ਵੀ ਸਰਕਾਰ ਦੇ ਨਾਲ ਜਾਵਾਂਗੇ, ਨਾਲੇ ਆਪਣੇ ਕੰਮ ਕਰਾਵਾਂਗੇ, ਨਾਲੇ ਵਾਰਡ ਵਾਸੀਆਂ ਦੇ ਕੰਮ ਅਸੀਂ ਕਰਾਵਾਂਗੇ। ਸੋ ਸ਼ਹਿਰ ਦੇ ਵਿਕਾਸ ਵਾਸਤੇ ਮੇਅਰ ਆਮ ਆਦਮੀ ਪਾਰਟੀ ਦਾ ਬਣਨਾ ਬਹੁਤ ਜ਼ਰੂਰੀ ਆ। ਇਹ ਗੱਲ ਕਲੀਅਰ ਹੈਗੀ ਆ, ਸ਼ਹਿਰ ਦੇ ਵਿਕਾਸ ਵਾਸਤੇ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਬਹੁਤ ਜ਼ਰੂਰੀ ਆ। ਜਿਹੜੇ ਪੜ੍ਹੇ ਲਿਖੇ ਲੋਕ ਆ, ਉਹਨਾਂ ਦਾ ਬਹੁਤ ਪ੍ਰੈਸ਼ਰ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ, ਭਾਜਪਾ ਤੇ ਪੈ ਚੁੱਕਾ ਵੀ ਭਾਈ ਤੁਸੀਂ ਬਾਕੀ ਸਾਰੀਆਂ ਗੱਲਾਂ ਛੱਡੋ, ਇਸ ਵਾਰ ਤੁਸੀਂ ਆਮ ਆਦਮੀ ਪਾਰਟੀ ਦਾ ਮੇਅਰ ਬਣਾਉਣ ਦੇ ਵਿੱਚ ਸਾਥ ਦੇ ਦਿਓ। ਸੋ ਪੂਰੀ ਟੱਕਰ ਫਸਵੀਂ ਬਣ ਚੁੱਕੀ ਆ। ਹੁਣ ਦੇਖਣਾ ਇਹ ਆ ਵੀ ਭਾਈ ਕਿੱਧਰ ਕੌਣ ਜਾਂਦਾ ਤੇ ਕਿੱਧਰ ਕੌਣ ਜਾਂਦਾ। ਪਰ ਇਸ ਵੇਲੇ ਬੜੀ ਸਖਤ ਸਖਤ ਇਹ ਗੱਲ ਭਾਜਪਾ ਨੇ, ਸ਼੍ਰੋਮਣੀ ਅਕਾਲੀ ਦਲ ਨੇ ਕਲੀਅਰ ਕਰਤੀ ਆ, ਆਮ ਆਦਮੀ ਪਾਰਟੀ ਨੂੰ ਸੁਨੇਹਾ ਦੇ ਦਿੱਤਾ ਵੀ ਭਾਈ ਆਮ ਆਦਮੀ ਪਾਰਟੀ ਨੇ ਮੇਅਰ ਬਣਾਉਣਾ ਤੇ ਤੋੜ ਜੋੜ ਤਾਂ ਕਰਨੀ ਹੁੰਦੀ ਆ। ਜੇਕਰ ਭਾਜਪਾ ਦੇ ਕਿਸੇ ਵੀ ਉਮੀਦਵਾਰ ਨੂੰ ਟੱਚ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਟੱਚ ਕੀਤਾ, ਚਾਹੇ ਇਦਾਂ ਤੇ ਚਾਹੇ ਇਦਾਂ, ਮਤਲਬ ਸ਼ਾਮਲ ਕਰਨ ਦੀ ਗੱਲ ਹੋਈ, ਤਾਂ ਤੁਹਾਨੂੰ ਬਿਲਕੁਲ ਵੀ ਸਮਰਥਨ ਨਹੀਂ ਦਿੱਤਾ ਜਾਊਗਾ, ਤੁਹਾਡੀ ਸਪੋਰਟ ਨਹੀਂ ਕੀਤੀ ਜਾਊਗੀ। ਸੋ ਪੂਰਾ ਮੁਕਾਬਲਾ ਰੌਚਕ ਹੈਗਾ। ਕਾਂਗਰਸ ਦਾ ਮੇਅਰ ਬਣਨ ਦਾ ਅੜਿੱਕਾ ਇਸ ਵੇਲੇ ਪੂਰਾ ਪੈ ਚੁੱਕਾ। ਹਾਂ, ਇੱਕ ਗੱਲ ਜ਼ਰੂਰ ਹੈਗੀ ਆ, ਇਸ ਵੇਲੇ ਲੋਟਰੀ ਨਿਕਲਣੀ ਆ, ਲੋਟਰੀ। ਉਹ ਲੋਟਰੀ ਸੰਜੀਵ ਬੁੱਗੇ ਦੀ ਵੀ ਨਿਕਲ ਸਕਦੀ ਆ, ਨਿੱਕੇ ਸੁਧੀਰ ਦੀ ਵੀ ਨਿਕਲ ਸਕਦੀ ਆ। ਸਾਡੇ ਇਹ ਵੀ ਸੂਤਰਾਂ ਤੋਂ ਮੁਕੰਮਲ ਜਾਣਕਾਰੀ ਆ, ਮਨੀਸ਼ ਪ੍ਰਭਾਕਰ, ਨਿੱਕਾ ਸੁਧੀਰ, ਪਦਮ ਸੁਧੀਰ ਨਿੱਕਾ, ਸੰਜੀਵ ਬੁੱਗਾ, ਇੱਕ ਦੋ ਹੋਰ ਲੀਡਰ, ਇਹ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਹੈਗੇ ਆ। ਕਿਸੇ ਵੇਲੇ ਵੀ ਪਟਾਕਾ ਪੈ ਜਾਣਾ ਆ। ਇਹਨਾਂ ਦੀ ਇਹ ਆਖਰੀ ਇਲੈਕਸ਼ਨ ਹੈਗੀ ਆ। ਜਿਹੜਾ ਤਾਂ ਭਾਈ ਦਾਅ ਖੇਡ ਗਿਆ, ਉਹ ਤਾਂ ਮੇਅਰ ਬਣ ਜੂ, ਚਾਰ ਗਨਮੈਨ ਵੀ ਮਿਲ ਜੂਗੇ, ਗੱਡੀ ਵੀ ਬੱਤੀ ਵਾਲੀ ਮਿਲ ਜੂਗੇ। ਜੇ ਆਪਾਂ ਕਹੋਗੇ ਹਾਂ ਜੀ ਪੁਰਾਣੇ ਆ ਜੀ, ਅਸੀਂ ਏਦਾਂ ਓਦਾਂ, ਤੇ ਫਿਰ ਭਾਈ ਬੈਠੇ ਰਹੋ ਘਰ ਦੇ ਵਿੱਚ। ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਆ, ਉਹ ਤੈਅ ਹੈਗਾ। ਦੂਜੇ ਪਾਸੇ 1% ਇਹ ਵੀ ਗੱਲ ਨੋਟ ਕਰ ਲਓ, ਵੈਸੇ ਆਪਾਂ ਇਹ ਵੀ ਗੱਲ ਸੋਚ ਲੈਂਦੇ ਆ, ਜੇ ਆਮ ਆਦਮੀ ਪਾਰਟੀ ਦਾ ਮੇਅਰ ਨਹੀਂ ਬਣਿਆ, ਕਾਂਗਰਸ ਦਾ ਮੇਅਰ ਬਣਿਆ, ਇਹ ਤਾਂ ਜੀ ਲਾਲ ਪੈਨ ਦੇ ਨਾਲ ਕੰਧ ਤੇ ਲਿਖ ਲਓ, ਨਾ ਸੰਜੀਵ ਬੁੱਗਾ ਮੇਅਰ ਬਣਨਾ, ਨਾ ਜਤਿੰਦਰ ਬਰਵਾਨੀ ਮੇਅਰ ਬਣਨਾ, ਪਦਮ ਸੁਧੀਰ ਨਿੱਕਾ ਨਹੀਂ ਮੇਅਰ ਬਣਨਾ, ਬੰਟੀ ਵਾਲੀਆ, ਰਾਮਪਾਲ ਉੱਪਲ ਤੇ ਮਨੀਸ਼ ਪ੍ਰਭਾਕਰ ਮੇਅਰ ਨਹੀਂ ਬਣਨੇ। ਸਾਡੇ ਸੂਤਰਾਂ ਦੀ ਸਟੀਕ ਜਾਣਕਾਰੀ ਆ, ਆਮ ਆਦਮੀ ਪਾਰਟੀ ਵੱਲੋਂ ਮੇਅਰ ਦੀ ਸੀਟ ਰਿਜ਼ਰਵ ਕਰ ਦਿੱਤੀ ਜਾਊਗੀ, ਤਾਂ ਜੋ ਕਿ ਸਾਰੇ ਫਿਰ ਆਪਸ 'ਚ ਲੜਦੇ ਰਹਿ ਜਿਓ। ਜਿਹੜਾ ਤਾਂ ਭਾਈ ਇਸ ਵੇਲੇ ਚਰਚਾ ਇਹ ਆ ਸਿਆਸੀ ਗਲਿਆਰਿਆਂ 'ਚ, ਜਿਹੜਾ ਤਾਂ ਹੁਣ ਇਹਨਾਂ 'ਚੋਂ ਸਿਆਣਾ ਬੰਦਾ ਹੋਊਗਾ, ਉਹ ਤਾਂ ਆ ਜਾਊਗਾ। ਸੰਪਰਕ ਸਾਰੇ 'ਚ ਹੀ ਆ, ਜਿਹੜਾ ਪਹਿਲਾਂ ਆ ਗਿਆ ਉਹਨੇ ਮੈਦਾਨ ਜਿੱਤ ਜਾਣਾ। ਇਸ ਵੇਲੇ ਕਾਂਗਰਸ ਦੇ ਤਿੰਨ ਤੋਂ ਚਾਰ, ਸ਼ਾਇਦ ਪੰਜ ਕੌਂਸਲਰ ਵੀ ਆਮ ਆਦਮੀ ਪਾਰਟੀ ਦਿੱਲੀ ਦੇ ਨਾਲ, ਪੰਜਾਬ ਸਰਕਾਰ ਦੇ ਨਾਲ ਪੂਰੀ ਤਰ੍ਹਾਂ ਸੰਪਰਕ 'ਚ ਹੈਗੇ ਆ। ਮਤਲਬ ਕਹਿ ਸਕਦੇ ਆ ਵੀ ਇਹ ਆਮ ਆਦਮੀ ਪਾਰਟੀ ਦੇ ਹੱਕ ਵਾਲੀਆਂ ਸੀਟਾਂ 25 ਤੋਂ 30 ਹੋ ਸਕਦੀਆਂ ਆ, ਕਿਸੇ ਵੇਲੇ ਵੀ ਰਿਜ਼ਲਟ ਇਦਾਂ ਦੇ ਆ ਜਾਣੇ ਆ। ਸੋ ਇਹ ਬਹੁਤ ਸਟੀਕ ਜਾਣਕਾਰੀ ਤੁਹਾਨੂੰ ਦੇਤੀ ਆ। ਬਾਕੀ ਥੋੜੇ ਦਿਨਾਂ ਦੇ ਵਿੱਚ ਹੁਣ ਹੋਣਾ ਕੀ ਆ, ਕੀ ਕੀ ਹੋ ਰਿਹਾ, ਉਹ ਵੀ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ। ਸੋ ਮੌਕਾ ਦੱਸੂਗਾ ਭਾਈ ਹੁੰਦਾ ਕੀ ਆ। ਇੱਕ ਗੱਲ ਜ਼ਰੂਰ ਨੋਟ ਕਰ ਲਓ, ਜਿੰਨੀਆਂ ਗੱਲਾਂ Saanjh Tv ਤੇ ਪਹਿਲਾਂ ਕਹੀਆਂ 99% ਸੱਚੀਆਂ ਹੋਈਆਂ। ਜੋ ਅੱਜ ਕਹਿ ਰਹੇ ਆ, ਇਹ ਵੀ ਤੁਸੀਂ ਲਿਖ ਲਓ, ਹਰੇ ਪੈਨ ਦੇ ਨਾਲ ਸਾਈਨ ਕਰਕੇ ਦੇ ਦਿੰਦੇ ਆ, ਮੋਹਰ ਲਾ ਕੇ ਦੇ ਦਿੰਦੇ ਆ, ਗੱਲ ਇਹ ਵੀ ਪੱਕੀ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv ਫਗਵਾੜਾ।